ਇਹ ਬਿਧ ਫਾਗ ਕਿਰਪਾਨਣ ਖੇਲੇ, ਸੋਭਤ ਢਾਲ ਮਾਲ ਡੱਫ ਮਾਲੈ, ਮੂਠ ਗੁਲਾਲਣ ਸੇਲੇ। ਜਾਨ ਤੁਫੰਗ ਭਰਤ ਪਿਚਕਾਰੀ, ਸੂਰਨ ਅੰਗ ਲਗਾਵਤ। ਨਿਕਸਤ ਸ਼ਰੋਣ ਅਧਿਕ ਛਬ ਉਪਜਤ, ਕੇਸ ਰਜਾਨ ਸੁਹਾਵਤ। ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹ ਗਹੇ ਕੀ ਲਾਜ ਆਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਗੀਤ ਛਪੈ ਛੰਦ। ਤਾਗੜ ਦੀ ਤੂਰ ਬਾਜ ਹੈ, ਜਾਗੜ ਦੀ ਜੋਧਾ ਜਾਬ ਜੁਟੈ। ਲਾਗੜ ਦੀ ਲੋਥ ਬਥਰ ਹੈ, ਸਾਗੜ ਦੀ ਸੰਨਾਹ ਸੋ ਟੁਟੈ। ਤਾਗੜ ਦੀ ਤੂਰ ਬਾਜ ਹੈ, ਜਾਗੜ ਦੀ ਜੋਧਾ ਜਾਬ ਜੁਟੈ। ਲਾਗੜ ਦੀ ਲੁੱਥ ਬਿਥਰ ਹੈ, ਸਾਗੜ ਦੀ ਸੰਨਾਹ ਸੋ ਟੁਟੈ। ਭਾਗੜ ਦੀ ਭੂਤ ਭੈਰੋ ਪ੍ਰਸਿੱਧ ਆਰ ਸਿੱਧ ਨਿਹਾਰੈ। ਜਾਗੜ ਦੀ ਜੱਚ ਜੁਗਣੀ ਜੂਥ ਜੈ ਸ਼ਬਦ ਉਚਾਰੈ। ਸੰਸਾਗੜ ਦੀ ਸੁਬੜ ਸੰਜਮ ਅਮਿਟ ਕਾਗੜ ਦੀ ਕ੍ਰਧ ਜਬ ਗਰਜ ਹੈ। ਦੰਗ ਦਾਗੜ ਦੀ ਇੱਕ ਦੁਰਮਤ ਬਿਨਾ ਆਗੜ ਦੀ ਸੋ ਔਰ ਨਾ ਬਰਜ ਹੈ। ਜਾਗੜ ਦੀ ਜੋਗ ਜੈਵਾਨ ਕਾਗੜ ਦੀ ਕਰ ਕ੍ਰੋਧ ਕੜਕੈ। ਲਾਗੜ ਦੀ ਲੁੱਟ ਅਰ ਕੁੱਟ ਤਾਗੜ ਦੀ ਤਲਵਾਰ ਸੜਕੈ। ਸਾਗੜ ਦੀ ਸ਼ਸਤਰ ਸੰਨਾਹ ਪਾਗੜ ਦੀ ਪਹਿਰ ਹੈ ਜਵਾਨ ਦਿਨ। ਸਾਗੜ ਦੀ ਸਤਰ ਭਾਜ ਹੈ, ਟਾਕੜ ਦੀ ਟਿਕ ਹੈ ਨਾ ਇੱਕ ਦੇਛਨ। ਪੰਗ ਪਾਗੜ ਦੀ ਪੀਅਰ ਸਿਤ ਵਰਣ ਮੁਖ ਸਾਗੜ ਦੀ ਸਮਸਤ ਸੁਧਾਰ ਹੈ। ਅੰਗ ਆਗੜ ਦੀ ਅਮਿਟ ਦੁਰਧਰਖ ਪਾਟ ਜਾਗੜ ਦੀ ਕੇ ਜਦਨ ਨਿਹਾਰ ਹੈ। ਪੰਗ ਪਾਗੜ ਦੀ ਪੀਅਰ ਸਿਤ ਵਰਣ ਮੁਖ ਸਾਗਰ ਦੀ ਸਮਸਤ ਸੁਧਾਰ ਹੈ। ਅੰਗ ਆਗੜ ਦੀ ਅਮਿਟ ਦੁਰਧਰਖ ਭਟ ਜਾਗੜ ਦੀ ਕੇ ਜਦਨ ਨਿਹਾਰ ਹੈ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਪਾਤਸ਼ਾਹੀ ਦਸਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨਸ ਸਦਨ ਸਭੈ ਕਰ ਸਮਝਹੁ, ਮਨ ਹੀ ਮਾਹਿ ਉਦਾਸਾ। ਰਹਾਉ। ਜਾਤ ਕੀ ਜਟਾ ਜੋਗ ਕੋ ਮਜਨ, ਨੇਮ ਕਿਨਖਨ ਬੜਾਓ। ਗਿਆਨ ਗੁਰੂ ਆਤਮ ਉਪਦੇਸਵਾ, ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਭ ਸੀ ਨਿੰਦਰਾ, ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਬਾਹਿਬੋ। ਹਵੈ ਭੂਤ ਗੁਣ ਅਤੀਤ, ਕਾਮ ਕ੍ਰੋਧ ਹੰਕਾਰ ਲੋਭ ਹਠ, ਮੋਹ ਨਾ ਮਨ ਸਿਉ ਲਿਆਵੈ। ਤਾਂ ਵੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਰਾਮ ਕਲੀ ਪਾਤਸ਼ਾਹੀ ਦਸਵੀਂ। ਰੇ ਮਨ ਇਕ ਦੇ ਜੋਗ ਉਮਾ ਸਿੰਘੀ ਸਾਚ, ਕਪਟ ਕੰਠ ਲਾ ਧਿਆਨ ਵਿਭੂਤ ਚੜਾਉ। ਰਹਾਉ। ਤਾਤ ਦੀ ਗਹਾ ਆਤਮ ਵਾਸ ਕਰ ਕੀ ਪਿੱਛਾ ਨਾਮੇ ਧਾਰਨ। ਬਾਜੇ ਪਰਮ ਤਾਰ ਤਤ ਹਰ ਕੋ ਬਜਾ ਰਾਗ ਰਸਾਰੰ ਗੁਟਾ ਤਾਨ ਤਰੰਗ ਰੰਗ ਆਤ ਗਿਆਨ ਗੀਤ ਬੰਧਾਨੰ। ਚੱਕ ਚੱਕ ਰਹੇ ਦੇਵ ਦਾਨਵ ਮੋਨੇ ਛਕ ਛਕ ਬਿਉਮ ਬਿਵਾਨੰ। ਆਤਮ ਉਪਦੇਸ਼ ਪੇ ਸੰਜਮ ਕੋ ਜਾਪ ਸੁ ਅਜਪਾ ਜਾਪੇ। ਸਦਾ ਰਹਿ ਕੰਚਨ ਸੀ ਕਾਇਆ ਕਾਲ ਕਬਹੂ ਵਿਆਪੇ। ਰਾਮ ਕਲੀ ਪਾਤਸ਼ਾਹੀ ਦਸਵੀਂ। ਪ੍ਰਾਨੀ ਪਰਮ ਪੁਰਖ ਪਗਲਾ ਕੋ ਸੋਧ ਕਹਾ ਮੋਨ ਨਿਦਰਾ ਮੈਂ ਕਬਹੁ ਸੁਚਿਤ ਹੋਇਆ ਜਾਗੋ। ਰਹਾਉ। ਔਰਨ ਕਹ ਉਪਦੇਸ਼ ਉਦੈ ਪਾਸ ਤੋਹਿ ਪ੍ਰਬੋਧ ਨ ਲਾਗੋ। ਸੰਚਿਤ ਕਹਾ ਪਰ ਵਿਖਿਅਨ ਕਹਿ ਕਬ ਵਿਖਿਆ ਰਾਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਾ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਤ ਦੁਖ ਪਾਪ ਨ ਭੇਟਾ, ਕਾਲ ਜਾਲ ਤੇ ਤਾਗੋ। ਜਾਓ ਸੁਖ ਚਾਹੋ ਸਦਾ ਸਭਨ ਕੋ, ਤਾ ਹਰ ਕੇ ਰਾਸ ਪਾਗੋ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਾਪ ਜੂ ਤੋ ਕਹਿ ਲਾਜ ਹਮਾਰੀ, ਨੀਲਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੀ। ਮਾਧ ਮਹਾਜੋਤ ਮਾਧ ਮਰਦਨ ਮਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨ ਨਿਰਭਖ ਨਿਰਕਰਵਾਰੀ। ਕਿਰਪਾ ਸਿੰਧ ਕਾਲ ਤਰਾਦਰਸੀ ਕੋ ਕਿਰਤ ਪਰਨਾਸਨਕਾਰੀ। ਤਨ ਪਾਂਤਰਤ ਮੰਤਰ ਆਤਰ ਅਨਬਕਾਰ ਸਧਾਰੀ। ਹਾਮਦ ਮੰਦ ਚਰਨ ਸਰਣਾਗਤ ਕਰ ਗਹਿ ਉਬਾਰੀ। ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਬਿਨ ਕਰਤਾਰ ਨ ਕਿਰਤ ਮਾਨੋ ਆਦ ਜੂਨ ਜੈ ਵਿਨਾਸੀ। ਤੇ ਪਰਮੇਸ਼ਰ ਜਾਨੋ। ਰਹਾਉ। ਕਹਾ ਭੈ ਜੋ ਆ ਜਗਤ ਮੈਂ ਦਸ ਕ ਅਸੁਰ ਹਰ ਘਾਏ। ਆਦਿਕ ਪਰਪੰਚ ਦਿਖਾਏ ਸਭਨ ਕਹ ਆਪੈ ਬ੍ਰਹਮ ਕਹਾਏ। ਭੰਜਨ ਗਣਨ ਸਮਰਾ ਸਦਾ ਪ੍ਰਭ ਸੋਤ ਜਾਤ ਗਨਾਇਓ। ਤਾ ਤੇ ਸਰਬ ਕਾਲ ਕੇ ਆਸ ਕੋ ਘਾਇ ਬਚਾ ਨ ਆਇਓ। ਕੈਸੇ ਤੋਹਿ ਤਾਰੈ ਸੁਣ ਜੜਾ ਡੁੱਬੇ ਭਵ ਸਾਗਰ ਛੁਟਿਓ ਕਾਲ ਫਾਸ ਤੇ ਤਾਬਹੀ। ਗਾਉ ਸਰਣ ਜਗਤ ਆਗਰ ਖਿਆਲ। ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਸੋ ਸੁਰਾਹੀ ਖੰਜਰ ਪਿਆਲਾ ਬੇਂਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸਤਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਤਲੰਗ ਕਾਫੀ ਪਾਤਸ਼ਾਹੀ ਦਸਵੀਂ। ਕੇਵਲ ਕਾਲਈ ਕਰਤਾਰ ਆਦ ਅੰਤ ਅਨੰਦ ਮੂਰਤ ਅਗਣਿਤ ਭੰਜਨਹਾਰ। ਰਹਾਉ। ਨਿੰਦ ਸਤੁਤ ਜਨ ਕੇ ਸਮ ਸੁਤਰ ਮਿੱਤਰ ਨਾ ਕੋਇ। ਕੌਣ ਬਾੜ ਕੌਣ ਬਾੜ ਪ੍ਰੀਤ ਸੈ ਪਾਥ ਸਾਰਥੀ ਰਾਤ ਹੋਏ। ਤਾਤ ਆਤਮਾ ਜਾਤ ਜਾਕਰ ਪੁੱਤਰ ਪੌਤਰ ਮਕਾਨ।
ਕਾਨ ਕਾਜ ਕਹਾ ਹੈ ਤੇ ਆਂਦੇ ਗਨਾਂਦ ਦੇਵਤਾ ਦਸਾ ਸਜੇ ਕੀਨ ਸਰਬ ਪਸਾਰ। ਕਾਨ ਉਪਮਾ ਤਾਨ ਕੋ ਮਖਲੇਤ ਨਾਮ ਰਾਰ। ਰਾਗ ਬਿਲਾਵਲ ਪਾਸ਼ੇ ਦਸਵੀਂ। ਸੋ ਕਿਮ ਮਾਨਸ ਰੂਪ ਕਹਾਇ ਸੁਧ ਸਮਾਦ ਸਦ ਕਰ ਹਾਰੇ ਕਿਉ ਹੁਨਾ ਦੇਖਣ ਪਾਇ ਰਹਾਉ। ਨਾਰਦ ਵਿਆਸ ਪ੍ਰਾਸਰ ਧਰੁ ਸੇ ਧਿਆਤ ਧਿਆਨ ਲਗਾਏ, ਵੇਦ ਪ੍ਰਾਣ ਹਾਰ ਹਟ ਛਾੜਿਓ ਤਦਪ ਧਿਆਨ ਨ ਆਏ। ਦਾਨਵ ਦੇ ਪ੍ਰਸਾਦ ਪ੍ਰੇਤ ਤੇਰੇ ਤੇਰੇ ਕਹਾਏ। ਸੂਖਮ ਤੇ ਸੂਖਮ ਕਾਰ ਚੀਨੇ ਬ੍ਰਿਧਨ ਬ੍ਰੇਤ ਬਤਾਏ। ਕੁਮਾ ਆਕਾਸ ਪਤਾਲ ਸਵੈ ਸਾਜ ਏਕ ਅਨੇਕ ਸਦਾਇ ਸੁਨਾ ਕਾਰ ਫਾਸਤੇ ਬਾਚ ਜੋ ਹੈ ਸਰਣ ਸਦਾਇ। ਰਾਗ ਦੇਵ ਗੰਧਾਰੀ ਪਾਤਸ਼ਾਹ ਦਸਵੀਂ। ਏਕ ਬਿੰਦ ਦੂਸਰ ਸੋਨਾ ਚਨਾਰ ਪੰਜਲ ਗਣਨ ਸਮਰਾ ਸੁਰਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭੇਜੋ ਆਤ ਹਿਤ ਚੇਤ ਕਰ ਬਬਿ ਸਲਾ ਪੁਜਾਈ। ਪ੍ਰਾਨ ਥਕੇ ਪਾਰ ਕਾ ਪ੍ਰਸੁਦ ਕਾਜ ਕਰ ਸਿਧ ਨ ਆਈ। ਅਛਤ ਧੂਪ ਦੀਪ ਪਰਪਤ ਹੈ ਪਾਹਨ ਕਛੁ ਨ ਖੈ ਹੈ ਤਾ ਮੈਂ ਕਹਾਂ ਸਿਧ ਹਰੇ ਜੜ ਤੋਹਿ ਕਛੁ ਬਰਦਾ ਹੈ। ਜਾਓ ਜੀ ਹੋਤ ਤੋ ਦੇਤ ਕਛੁ ਤੋਹਿ ਮਨ ਵਚ ਕਰਮ ਵਿਚਾਰ। ਕੇਵਲ ਏਕ ਸਰਣ ਸੁਆਮੀ ਵੇਨ ਯਾਉ ਨ ਕਥ ਉਧਾਰ। ਰਾਗ ਦੇਵ ਗੰਧਾਰੀ ਪਾਤਸ਼ਾਹ ਦਸਵੀਂ। ਬਿਨਾਂ ਨਾਮ ਨ ਬਾਚਨ ਪੈ ਚੌਦਹ ਲੋਕ ਜਾਹਿ ਬਸ ਕੀਨੇ ਤਾਤੇ ਕਹ ਪਲੈ ਰਹਾਉ। ਰਾਮ ਰਹੀਮ ਵਰਨ ਸਾ ਕਹਿ ਜਾ ਕਰ ਨਾਮ ਰਟਾ ਹੈ। ਬ੍ਰਹਮਾ ਵਿਸ਼ਨ ਰੁਦਰ ਸੂਰਜ ਸਾਸੁ ਤੇ ਬਸ ਕਾਲ ਸਬੈ। ਵੇਦ ਪ੍ਰਾਣ ਕੁਰਾਨ ਸਭੈ ਮਤ ਜਾ ਕੇ ਨਿਤ ਕਹੈ ਹੈ। ਇੰਦਰ ਬਨਿੰਦਰ ਮਨਿੰਦਰ ਕਲਪ ਬਾ ਧਿਆਤ ਧਿਆਨ ਨ ਐ ਹੈ। ਜਾ ਕਰ ਰੂਪ ਰੰਗ ਨ ਜਾਨੀਅਤ ਸੋ ਕਿਮ ਸ਼ਿਆਮ ਕਹੈ। ਛੁਟੇ ਹਉ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ। ਜਾ ਕਰ ਰੂਪ ਰੰਗ ਨ ਜਾਨੀਅਤ ਸੋ ਕਿਮ ਸ਼ਿਆਮ ਕਹੈ। ਛੁਟੇ ਹਉ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ। ਗਾਰੀ ਕੇ ਜਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦ ਸਿੰਘਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਢਾਕ ਪੜਦੇ ਰਖ ਲਾਜ, ਨਾ ਕਰਿਓ ਕਿਸੇ ਦੇ ਮਥਾਜ, ਮਥਾਜ ਕਰੇ ਉਸਕੇ ਜਿਸਕੇ ਨੇਤਰੋਂ ਮੇਂ ਲਾਜ। ਚੜ੍ਹਨੇ ਕੋ ਰਾਕਾ ਉਡਾਣੇ ਕੋ ਬਾਜ, ਚਾਰ ਕੁੰਡ ਗੁਰੂ ਪੰਥ ਖਾਲਸੇ ਦਾ ਰਾਜ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਮੈਂ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਆ, ਘਰ ਨਾਉ ਨਿਧ ਆਵੇ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਪਿਤਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਕਲਗੀਧਰ ਪਿਤਾ ਪੰਥ ਕੇ ਵਾਲੀ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਹੀ ਪਾਤਸ਼ਾਹ ਕੀ ਆਤਮਿਕ ਜੋਤ ਧੰਨ ਧੰਨ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਦਰਬਾਰ, ਸ੍ਰੀ ਸਰਬਲੋਹ ਦਰਬਾਰ ਸਭ ਥਾਈ ਹੋਣਾ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਗੁਰੂ ਜੀ ਕੇ ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਫਤਿਹ ਸਿੰਘ ਜੀ ਕੇ ਜਥੇ ਸਿੰਘ ਪੰਜ ਪਿਆਰੇ, ਪੰਜ ਵੀਰ, ਚਾਲੀ ਮੁਕਤੇ ਸਾਹਿਬਾਨ ਹਠਿਓ ਜਪਿਓ ਤਪਿਓ ਸ਼ਹੀਦੋ ਸਿੰਘੋ ਚਿੱਤੋ ਗੁਪਤੋ ਸਭ ਥਾਈ ਹੋਣਾ ਜੀ ਸਹਾਇ।
ਫਤਿਹ ਸਿੰਘ ਜੀ।
ਨਿਹੰਗ ਸਿੰਘਾਂ ਝੰਗ ਸਿੰਘਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਚਾਰ ਤਖਤ ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਸਮੁੰਦਰ ਦਲਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਤਖਤਾਂ ਸਾਹਿਬਾਨ, ਸਰਬੱਤ ਗੁਰਦੁਆਰਿਆਂ, ਝੰਡਿਆਂ ਬੁੰਗਿਆਂ, ਗੁਰੂ ਨਿਸ਼ਾਨਾਂ, ਗੁਰਧਾਮਾਂ, ਧਮਸਿਆਂ ਨਗਾਰਿਆਂ, ਜੋੜ ਮੇਲਿਆਂ ਦੇ ਦਰਸ਼ਨ ਦੀਦਾਰ, ਛਿਆਨਵੇਂ ਕਰੋੜ ਚੱਕਰਵਰਤੀ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾ ਤਾਹ ਰਛਿਆ ਰਿਆਇਤ, ਦੇਖ ਤੇ ਫਤਿਹ ਬਿਰਦ ਕੀ ਪੈਜ ਰਹੇ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਕੇ ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਾਤ ਦਾ ਰਾਖਾ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਪਰ ਸਦਾ ਸਹਾਈ ਦਾਤਾਰ ਪਿਤਾ ਜੀ, ਉਹ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਾਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਸ੍ਰੀ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਗੁਰੂ ਗਰੀਬ ਨਵਾਜ ਅੰਤਰਜਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਬੰਦੀ ਛੋੜ ਦਾਤਾਰ ਪਿਤਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਦਸ਼ਮੇਸ਼ ਪਿਤਾ ਪੰਥ ਕੇ ਵਾਲੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਗੁਰੂ ਤਾ ਗੱਦੀ ਪਰ ਬਿਰਾਜਮਾਨ ਚਵਰ ਤਖਤ ਤੋਂ ਛਤਰ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਪਾਵਨ ਪਵਿੱਤਰ ਚਰਨ ਕਮਲਾ ਪਾਸ ਅਰਦਾਸ ਬੇਨਤੀ ਜੋਦੜੀ ਹੈ। ਪਾਤਸ਼ਾਹ ਜੀ, ਉਦਮ ਮਾਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਮਹਾਵਾਕਾਂ ਅਨੁਸਾਰ ਆਪ ਜੀਆਂ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੈ। ਆਪ ਜੀ ਕੇ ਦਰ ਕਰਦੇ ਪ੍ਰੀਤਵਾਨ ਸੇਵਕ ਪਰਿਵਾਰ ਭਾਈ ਦਲਜੀਤ ਸਿੰਘ ਜੀ ਦਿਓਗਨ, ਮਨਜੀਤ ਕੌਰ ਜੀ, ਮਨਰਾਜ ਸਿੰਘ ਜੀ, ਸਿਮਰਨਦੀਪ ਕੌਰ, ਰਤਨ ਸਿੰਘ ਜੀ, ਬੇਅੰਤ ਕੌਰ, ਵਿੰਦਰਪਾਲ ਸਿੰਘ ਜੀ ਬਾਂਸਲ, ਭਾਈ ਪਾਰਸ ਸਿੰਘ ਜੀ, ਬੇਟੀ ਜੀਆ ਕੌਰ, ਚਰਨਜੀਤ ਸਿੰਘ, ਤਲਵਿੰਦਰ ਸਿੰਘ, ਬੀਬਾ ਹਰਜਿੰਦਰ ਕੌਰ, ਭਾਈ ਬੀਬਾ ਇੰਦਰਜੀਤ ਕੌਰ, ਚਰਨਪ੍ਰੀਤ ਸਿੰਘ, ਗੁਰਨਾਜ਼ ਗੁਰਨਾਜ ਕੌਰ, ਭਾਈ ਬੀਬਾ ਅੰਬਰ ਕੌਰ, ਕੁਲਵੰਤ ਸਿੰਘ ਜੀ, ਬੀਬਾ ਜਸਬੀਰ ਕੌਰ ਜੀ। ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀ ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਦੇ ਰੋਗਤਾ ਤੰਦਰੁਸਤੀਆਂ ਵਾਸਤੇ, ਪਰਿਵਾਰ ਵਿਖੇ ਸੁੱਖ ਸ਼ਾਂਤੀਆਂ ਵਾਸਤੇ ਪਾਤਸ਼ਾਹ ਜੀ ਮਹਾਰਾਜ ਦਲ ਪੰਥ ਦੇ ਹੈੱਡਕੁਆਟਰ ਸਥਾਨ ਗੁਰਦੁਆਰਾ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਸਾਹਿਬ ਜੀਆਂ ਦੇ ਪਾਵਨ ਅਸਥਾਨਾਂ ਵਿਖੇ ਪਾਤਸ਼ਾਹੀ ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੋਧ ਕੇ ਚਾਏ। ਐਸੀ ਅਕਾਲੀ ਵੀ ਰਸੀ ਬਾਣੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਅਖੰਡ ਜਾਪ ਸਮੇਤ ਸ੍ਰੀ ਜਾਪ ਸਾਹਿਬ ਧੂਫੀਏ ਸਿੰਘਾਂ ਦੇ ਸਮੇਤ ਸੇਵਕ ਪਰਿਵਾਰ ਵੱਲੋਂ ਆਰੰਭ ਹੋਣ ਜਾ ਰਹੇ ਨੇ। ਪਾਤਸ਼ਾਹ ਜੀ ਮਹਾਰਾਜ ਇਸ ਵੇਲੇ ਆਪ ਜੀ ਕੇ ਚਰਨ ਕਮਲਾਂ ਪਾਸ ਆਰੰਭਤਾ ਦੀ ਅਰਦਾਸ, ਸ਼ਬਦ ਹਜ਼ਾਰੀ ਪਾਤਸ਼ਾਹੀ ਦਸਵੀਂ ਜੀ ਕੇ ਜਾਪ ਕੀ ਅਰਦਾਸ। ਪਾਤਸ਼ਾਹ ਜੀ ਮਹਾਰਾਜ ਇਤਨੇ ਸਮੇਂ ਅੰਦਰ ਤੋਂ ਹੁਣ ਤੱਕ ਆਪ ਜੀ ਕੇ ਹਜ਼ੂਰ ਹੈ, ਆਪ ਜੀ ਕੀ ਪਾਵਨ ਗੁਰਬਾਣੀ ਕੇ ਜਾਪ ਕਰਦੇ ਹਾਂ, ਸੇਵਾਦਾਰਾਂ ਪਾਸੋਂ ਸੇਵਾ ਹਾਜ਼ਰੀ ਭਰਦੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਇਸ ਵੇਲੇ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਅਖੰਡ ਜਾਪਾਂ ਦੀ ਅਰਦਾਸ ਹੈ, ਆਰੰਭਤਾ ਦੀ ਅਰਦਾਸ। ਕਰੋ ਕਿਰਪਾ ਮਹਾਰਾਜ ਜੀ, ਪਾਵਨ ਪਵਿੱਤਰ ਗੁਰਬਾਣੀ ਕੇ ਅਖੰਡ ਜਾਪ ਆਰੰਭ ਕਰਨ ਦੀ ਆਗਿਆ ਬਖਸ਼ੋ। ਪਾਠੀ ਸਿੰਘ ਹਾਜ਼ਰਾਂ, ਜਾਪੀ ਸਿੰਘ ਹਾਜ਼ਰਾਂ, ਧੂਫੀਏ ਸਿੰਘ ਹਾਜ਼ਰਾਂ, ਆਪ ਜੀ ਕਿਰਪਾ ਕਰਨੀ ਪਾਤਸ਼ਾਹ ਜੀ ਪਾਠੀ ਜਾਪੀ ਸਿੰਘਾਂ ਦੇ ਸੀਸ ਪਰ ਮਿਹਰ ਭਰਿਆ ਹੱਥ ਰੱਖ ਕਰਕੇ ਸੁੱਧ ਸਪਸ਼ਟ ਗੁਰਬਾਣੀ ਦੀ ਸੇਵਾ ਕਰਵਾਉਣੀ, ਧੂਫੀਏ ਸਿੰਘਾਂ ਪਾਸੋਂ ਆਪ ਸੁਚੱਜੇ ਢੰਗ ਨਾਲ ਸੇਵਾ ਕਰਵਾ ਲੈਣੀ। ਆਪ ਕਿਰਪਾ ਕਰਕੇ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਵਾਉਣੇ, ਆਰੰਭੇ ਕਾਰਜ ਆਪ ਚੜ੍ਹਦੀ ਕਲਾ ਰੂਪ ਹੈ, ਸਾਖੀ ਨੂੰ ਸਹਾਇਤਾ ਕਰਕੇ ਸੰਪੂਰਨ ਕਰਨੇ, ਵਾਧਾ ਘਾਟਾਂ ਪਰ ਸਹਾਈ ਹੋਣਾ, ਆਧਾਂ ਵਿਆਧਾਂ ਪਾਦਾਂ ਦਾ ਨਾਸ਼ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸੇਵਕ ਪਰਿਵਾਰ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ। ਸੇਵਕ ਪਰਿਵਾਰ ਵੱਲੋਂ ਜਿਨ੍ਹਾਂ ਮਨੋਕਾਮਨਾਵਾਂ ਭਾਵਨਾਵਾਂ ਲੈ ਕਰਕੇ ਪਾਤਸ਼ਾਹ ਜੀ ਸ੍ਰੀ ਅਖੰਡ ਪਾਠ ਸਾਹਿਬ ਜਾਪ ਆਰੰਭ ਕਰਵਾਏ ਜਾ ਰਹੇ ਨੇ, ਸੋ ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਸੇਵਕ ਪਰਿਵਾਰ ਦਲਜੀਤ ਸਿੰਘ ਦੇਵਗਨ, ਮਨਜੀਤ ਕੌਰ, ਮਨਰਾਜ ਸਿੰਘ, ਸਿਮਰਨਦੀਪ ਕੌਰ, ਰਤਨ ਸਿੰਘ, ਬੇਅੰਤ ਕੌਰ, ਰੁਪਿੰਦਰਪਾਲ ਸਿੰਘ, ਬਾਸਲਪਾਲ ਸਿੰਘ, ਜੀਆ ਕੌਰ, ਚਰਨਜੀਤ ਸਿੰਘ, ਤਲਵਿੰਦਰ ਸਿੰਘ, ਹਰਜਿੰਦਰ ਕੌਰ, ਇੰਦਰਜੀਤ ਕੌਰ, ਚਰਨਪ੍ਰੀਤ ਸਿੰਘ, ਗੁਰਨਾਜ ਕੌਰ, ਅੰਬਰ ਕੌਰ, ਕੁਲਵੰਤ ਸਿੰਘ, ਬੀਬਾ ਜਸਬੀਰ ਕੌਰ। ਸਮੂਹ ਪਰਿਵਾਰ ਦੇ ਸੀਸ ਪਰ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਵਿਖੇ ਸੁੱਖ ਸ਼ਾਂਤੀਆਂ ਵਰਤਾਉਣੀਆਂ, ਸਾਰੇ ਹੀ ਜੀਆਂ ਨੂੰ ਦੇਹ ਰੋਗਤਾ ਤੰਦਰੁਸਤੀਆਂ ਬਖਸ਼ਣੀਆਂ। ਪਾਤਸ਼ਾਹ ਜੀ ਦੁਸ਼ਟਾਂ ਦੋਖੀਆਂ ਪਾਪੀਆਂ ਨਿੰਦਕਾਂ ਮਲੇਛਾਂ ਦਾ ਨਾਸ਼ ਕਰਨਾ, ਆਧਾਂ ਵਿਆਧਾਂ ਪਾਧਾਂ ਦਾ ਨਾਸ਼ ਕਰਨਾ। ਸ਼ਹੀਦੋ ਸਿੰਘੋ ਆਪਣੇ ਪਹਿਰੇ ਲਾਉਣੇ, ਦੁਸ਼ਟਾਂ ਦੋਖੀਆਂ ਪਾਪੀਆਂ ਨਿੰਦਕਾਂ ਮਲੇਛਾਂ ਦਾ ਨਾਸ਼ ਕਰਿਓ, ਭਜਨ ਬਾਣੀ ਦਾ ਪ੍ਰਤਾਪ ਪ੍ਰਕਾਸ਼ ਕਰਿਓ, ਪਰਿਵਾਰ ਵਿਖੇ ਸੁੱਖ ਸ਼ਾਂਤੀਆਂ ਵਰਤਾਇਓ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਕਮਾਈਆਂ ਵਿੱਚ ਵਾਧੇ ਬਰਕਤਾਂ ਬਖਸ਼ਣੇ, ਸੇਵਕ ਪਰਿਵਾਰ ਦੀ ਕੀਤੀ ਸੇਵਾ ਸਫਲੀ ਕਰਨੀ, ਸੇਵਾ ਥਾਇ ਪਾਉਣੀ, ਮਨੋਕਾਮਨਾਵਾਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਆਰੰਭਤਾ ਦੀ ਅਰਦਾਸ ਮੁੱਖ ਰੱਖਦਿਆਂ ਆਪ ਜੀ ਕੇ ਹਜ਼ੂਰ ਪੰਚਮ ਕੜਾਹ ਪ੍ਰਸਾਦ ਜੀ ਕੀ ਦੇਗ ਸ਼ਹੀਦੀ ਦੇਗਾਂ ਸ਼ਰਦਾਈਆਂ ਸਜ ਕਰਕੇ ਹਾਜ਼ਰ ਆਪ ਜੀ ਕਰੋ ਕਿਰਪਾ ਕਰੀ ਭਾਗ ਸਾਲ ਸੁਰ ਪਵਿੱਤਰਾ। ਹੁਣ ਲਾਗੋ ਭੋਗ ਹਰ ਰਾਏ ਪਾਤਸ਼ਾਹੀ ਭੋਗ ਲੱਗਾ ਸੀਤ ਪ੍ਰਸਾਦ ਸ਼ਰਦਾਈਆਂ ਸੰਗਤ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਕਾ ਨਾਮ ਜਪੇ ਕਲਾਪ ਜੀ ਦੇ ਨਾਮ ਦੀ ਵਰਤੇ। ਜਿਨ੍ਹਾਂ ਖਜ਼ਾਨੇ ਚ ਰਸਤਾਂ ਬਸਤਾਂ ਹਾਜ਼ਰ ਹੋਈਆਂ, ਸੋ ਖਜ਼ਾਨੇ ਦਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨੀ। ਸ਼੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀ ਮੁਖੀ Udasin Taksaal International ਮਹਾਂਪੁਰਖਾਂ ਦੇ ਸੀਸ ਪਰ ਮਿਹਰ ਭਰਿਆ ਹੱਥ ਰੱਖਣਾ ਜੀ। ਪਾਤਸ਼ਾਹ ਜੀ ਮਹਾਰਾਜ ਮਹਾਂਪੁਰਖਾਂ ਦੇ ਪਾਸੋਂ ਪੰਥ ਦੀ ਸੇਵਾ ਆਪ ਕਰਵਾਉਣੀ, ਪੰਥ ਦੇ ਪ੍ਰਚਾਰ ਪ੍ਰਸਾਰ ਕਰਨ ਦਾ ਬਲ ਬਖਸ਼ਣਾ ਜੀ, ਦੇ ਰੂਪਤਾ ਤੰਦਰੁਸਤੀਆਂ ਬਖਸ਼ਣੀਆਂ। ਦਲ ਪੰਥ ਪਰ ਮਹਾਂਪੁਰਖਾਂ ਪਰ ਸਿੰਘਾਂ ਪਰ ਮਿਹਰ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਆਪ ਜੀ ਕਰੋ ਕਿਰਪਾ। ਆਰੰਭਤਾ ਦੀ ਅਰਦਾਸ ਆਪ ਜੀ ਕਰੋ ਕਿਰਪਾ। ਪਾਵਨ ਹੁਕਮਨਾਮੇ ਬਖਸ਼, ਹੁਕਮਨਾਮੇ ਦੇ ਉਪਰੰਤ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਅਖੰਡ ਜਾਪ ਸਮੇਤ ਸ੍ਰੀ ਜਾਪ ਸਾਹਿਬ ਜੀ ਦੇ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸੇਵ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਜੋ ਜੀ ਆਪ ਜੀ ਕੀ ਚਰਨ ਸ਼ਰਨ ਵਿੱਚ ਆਵੈ ਸੋ ਰਾਜੀ ਖੁਸ਼ੀ ਪ੍ਰਸੰਨ ਜਾਵੈ। ਅੜੇ ਸੋ ਘੜੇ ਚਰਨ ਪਰੇ ਸੋ ਚਰਨ ਕਲਾਪ ਜੀ ਨਾਮ ਦੀ ਵਰਤੇ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ ਸਰਬੱਤ ਦਾ ਕੇ ਜਕਾਰਾ ਗਜਾਵੇ ਨਿਹਾਲ ਹੋ ਜਾਵੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰੂ ਅਕਾਲ ਦੇਗ ਤੇਗ ਫਤਿਹ। ਗੁਰੂ ਪੰਥ ਖਾਲਸਾ ਜੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੇ ਤੂਰ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸੱਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੇ ਕਰ ਪਾਪ ਸੰਭੂ ਨ ਭੇਟਨ ਪਾਵੈ। ਔਰ ਬਾਤ ਕਹਾ ਕੈ ਤੋਸ ਸੋ ਪੇਟ ਕੇ ਪਟ ਵਿੱਚ ਬਚਾਵੈ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸ਼ਬੈ ਛੰਦ। ਪਵਨ ਵੇਗ ਰਥ ਚਲਤ ਗਵਨ ਲਖ ਮੋਹਿਤ ਨਾਗਰ। ਆਤ ਪ੍ਰਤਾਪ ਅਮਿਤੋਜ ਅਜੈ ਪ੍ਰਿਤਮਾਨ ਪ੍ਰਭਾ ਧਰ। ਪਵਨ ਵੇਗ ਰਥ ਚਲਤ ਗਵਨ ਲਖ ਮੋਹਿਤ ਨਾਗਰ। ਆਤ ਪ੍ਰਤਾਪ ਅਮਿਤੋਜ ਅਜੈ ਪ੍ਰਿਤਮਾਨ ਪ੍ਰਭਾ ਧਰ। ਅਤ ਬਲਿਸ਼ਟ ਅਤ ਸੱਟ ਸਗਲ ਸੈਨਾ ਕਹੋ ਜਾਨੋ। ਕ੍ਰੋਧ ਨਾਮ ਬੜ ਸ਼ਾਸ ਬੜੋ ਜੋਧਾ ਜੀ ਮਨ। ਧਰ ਅੰਗ ਕਵਚ ਧਰ ਪਨਚ ਕਰ ਜਤਨ ਤਰੰਗ ਮਟਕ ਹੈ। ਬਿਨ ਏਕ ਸਾਤ ਸੁਨ ਸਤ ਨਿਰਪ ਸੋ ਔਰ ਨ ਕੋ ਹਟਕ ਹੈ। ਧਰ ਅੰਗ ਕਵਚ ਧਰ ਪਨਚ ਕਰ ਜਤਨ ਤਰੰਗ ਮਟਕ ਹੈ। ਬਿਨ ਏਕ ਸਾਤ ਸੁਨ ਸਤ ਨਿਰਪ ਸੋ ਔਰ ਨ ਕੋ ਹਟਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗਾਰੀ ਆਵੇ ਨਿਹਾਲੋ ਜਾਵੇ ਸ੍ਰੀ ਹਰਿਮੰਦਰ ਵਾਸੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਤ ਪ੍ਰਤਾਪ ਅਮਿਤੋਜ ਅਜੈ ਪ੍ਰਿਤਮਾਨ ਪ੍ਰਭਾ ਧਰ। ਪਵਨ ਬੇਵਰਸ ਚਲਤ ਗਵਨ ਲਖ ਮੋਹਿਤ ਨਾਗਰ। ਅਤ ਪ੍ਰਤਾਪ ਅਮਿਤੋਜ ਅਜੈ ਪ੍ਰਿਤਮਾਨ ਪ੍ਰਭਾ ਧਰ। ਅਤ ਬਲਿਸ਼ਟ ਅਤ ਸੱਟ ਸਗਲ ਸੈਨਾ ਕਹੋ ਜਾਨੋ। ਕ੍ਰੋਧ ਨਾਮ ਬੜ ਸ਼ਾਸ ਬੜੋ ਜੋਧਾ ਜੀ ਮਨ। ਧਰ ਅੰਗ ਕਵਚ ਧਰ ਪਣਚ ਕਰ ਜਤਨ ਤਰੰਗ ਮਟਕ ਹੈ। ਬਿਨ ਏਕ ਸਾਤ ਸੁਨ ਸਤ ਨਿਰਪ ਸੋ ਔਰ ਨ ਕੋ ਹਟਕ ਹੈ। ਧਰ ਅੰਗ ਕਵਚ ਧਰ ਪਣਚ ਕਰ ਜਤਨ ਤਰੰਗ ਮਟਕ ਹੈ। ਬਿਨ ਏਕ ਸਾਤ ਸੁਨ ਸਤ ਨਿਰਪ ਸੋ ਔਰ ਨ ਕੋ ਹਟਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੀ ਆਵੇ ਲਿਆਵੇ ਆਵੇ ਗੁਰੂ ਦਰਵਾਜ਼ੇ ਲਿਆਵੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ।